ਜਦੋਂ ਜ਼ਿੰਦਗੀ ਦੇ ਵਿੱਚ ਨਵੇਂ ਆ ਜਾਂਦੇ ਨੇ ਫੇਰ ਸੱਜਣ। ਭਰਜਾਈ, ਭਰਜਾਈ।
ਹਾਂ।
ਮੇਰੇ ਤਾਂ ਗਾਣਾ ਵੀ ਭਰਜਾਈ ਅੱਧ ਵਿਚਾਲੇ ਰਹਿ ਗਿਆ। ਮਹਾਂ ਕੀ ਬਣਿਆ ਫਿਰ ਭਰਜਾਈ ਉਧਰ ਆ?
ਬਣਨਾ ਕੀ ਸੀ, ਉਹੀ ਉਹਦੀਆਂ ਕੱਚੀਆਂ ਬਿੱਲੀਆਂ ਗੱਲਾਂ।
ਭਰਜਾਈ, ਉਹ ਤਾਂ ਮੈਂ ਤੈਨੂੰ ਸਾਫ਼-ਸਾਫ਼ ਦੱਸੇ ਤਿਵੇਂ ਆ। ਮੈਂ ਕਹਿਣਾ ਵੀ ਹੁਣ ਉੱਥੇ ਮੌਕੇ ਤੇ ਕੀ ਬਣਿਆ, ਕੋਈ ਮਾਰੇ ਪੰਜ ਚਾਰ ਚਾਪੜੇ ਕਿ ਨਾ?
ਕੋਈ ਚਾਪੜਾ ਨਹੀਂ ਮਾਰਿਆ ਹੈਗਾ। ਮੈਂ ਤਾਂ ਲੈ ਕੇ ਗਈ ਸੀ ਕੰਜਰ ਮਗਰ ਪਾਵਾ ਵੀ ਸਿਰ ਪਾੜ ਕੇ ਆਉਂਗੀ ਅੱਜ ਇਹਦਾ। ਗਾਹਾਂ ਉਹਦੀ ਤੀਵੀਂ ਉਹਦੇ ਨਾਲੋਂ ਵੀ ਜ਼ਿਆਦਾ ਉਹ ਹੈਗੀ। ਉਹ ਵੀ ਗੰਦ ਛਾਣਦੀ ਹੈਗੀ, ਉਹ ਵੀ ਗੰਦੀ ਲੱਗਦੀ ਹੈਗੀ ਮੈਨੂੰ ਤਾਂ।
ਮੈਂ ਤਾਂ ਹੀ ਤਾਂ ਤੈਨੂੰ ਕਹਿਣਾ ਭਰਜਾਈ, ਤਾਂ ਠੰਡੀ ਹੋਣ ਦਾ ਤਾਂ ਮਤਲਬ ਹੀ ਨਹੀਂ ਬਣਦਾ ਜੀ।
ਮੈਂ ਤਾਂ ਭਾਈ
ਲੱਗਦੇ ਤੇ ਪੰਜ ਸੱਤ ਮਾਰਦਾਂ ਦੀ।
ਮੈਂ ਤਾਂ ਉਹਨਾਂ ਨੂੰ ਸਿੱਧੀ ਗੱਲ ਕਹੀ ਵੀ ਮੈਂ ਤੁਹਾਨੂੰ ਸਰਪੰਚ ਦੇ ਲੈ ਕੇ ਜਾਣੀ ਆ, ਜਿਵੇਂ ਸਰਪੰਚ ਕਰੂਗਾ ਉਵੇਂ ਹੀ ਕਰਾਂਗੇ, ਜੇ ਥਾਣੇ 'ਚ ਨਿਬੜਦਾ ਹੋਇਆ ਥਾਣੇ 'ਚ ਵੀ ਲੈ ਕੇ ਜਾਊਂਗੀ।
ਭਰਜਾਈ, ਮੇਰੀ ਗੱਲ ਸੁਣ ਲੈ, ਜੇ ਉਰੇ ਨਿਮਰਤਾ 'ਚ ਰਹਿ ਗਈ ਨਾ, ਇਹੋ ਜਿਹਾ ਗਾਹਾਂ ਨੂੰ ਫੇਰ ਕੱਚੀਆਂ ਪਿੱਲੀਆਂ ਗੱਲਾਂ ਕਰਦਾ ਫਿਰਦਾ ਹੋਊ। ਨਾਲੇ ਸਰਪੰਚ ਦੇ ਦਾ ਭਰਜਾਈ ਹਰੇਕ ਹੱਥ ਨੇ ਪਊਆ ਲਾ ਕੇ ਤੜਕੀ ਨੂੰ ਸਰਪੰਚ ਦੇ ਜਾ ਖੜਦਾ ਸਰਪੰਚ ਵਿਚਾਰਾ।
ਥਾਣੇ ਲੈ ਜਾਊਂਗੀ ਫਿਰ ਮੈਂ, ਕਚਹਿਰੀਆਂ ਕਿਹੜਾ ਕੋਰਟ ਕਚਹਿਰੀਆਂ ਕੀ ਖਤਮ ਹੋ ਗਈਆਂ, ਉੱਥੇ ਘੜੀਸੂੰਗੀ ਕੰਜਰ ਨੂੰ ਉਹਨੂੰ ਮੈਂ।
ਉੱਥੇ ਲੋਟ ਆਊ ਇਹ।
ਹਾਂ।
ਇਹ ਬਹੁਤ ਬੰਦਾ ਬਣਿਆ ਹੋਇਆ।
ਇਹ ਤਾਂ ਸਾਰੀ ਉਮਰ ਕੱਟਣੀ ਹੈਗੀ, ਐ ਤਾਂ ਇਹਨਾਂ ਨੇ ਮੈਨੂੰ ਜਾਣ ਨਹੀਂ ਦੇਣਾ ਹੈਗਾ ਉਰੇ ਫਿਰ।
ਮੈਂ ਬਥੇਰਾ ਕਿਹਾ ਭਰਜਾਈ, ਮਹਾ ਤੈਨੂੰ ਕਿਤੇ ਐ ਹੇਜ ਜੀ ਲੱਗਦੀ ਇਹ ਹੈ ਜਰਕਦੇ ਨੇ, ਮਹਾ ਤੇ ਮੂੰਹ ਚੋਂ ਕਹਤਾ। ਊਂ ਭਰਜਾਈ, ਮੈਨੂੰ ਤੂੰ ਐ ਦੱਸ ਦੇ, ਊਂ ਕਿਹਦੇ ਨਾਲ ਗਲਤ ਕਹਿੰਦੇ ਨੇ?
ਬੂਥੜ ਤੇ ਮਾਰੂੰ ਤੇਰੇ ਇੱਕ, ਜ਼ਿਆਦੇ ਬੋਲਦਾਗਾ ਤੂੰ ਵੀ, ਨਾਲ ਹੀ ਮਿਲਿਆ ਹੋਇਆਗਾ ਫਿਰ ਤੂੰ।
ਮੇਰੇ ਭਰਜਾਈ।
ਮੈਨੂੰ ਐ ਲੱਗਦਾ ਨਾਲ ਤੇਰੀ ਵੀ ਪੇਸ਼ੀ ਪਵਾਉਣੀ ਪਊਗੀ ਮੈਨੂੰ।
ਲੈ ਕਮਾਲ ਕਰਦੀ ਆ ਭਰਜਾਈ ਤੂੰ, ਮੈਂ ਤਾਂ ਤੈਨੂੰ ਆ ਕੇ ਦੱਸਿਆ ਸਗੋਂ ਹੈ। ਮੈਂ ਤਾਂ ਤੈਨੂੰ ਐ ਕਹਿਣਾ ਭਰਜਾਈ ਵੀ ਪਤਾ ਲੱਗ ਜਾਂਦਾ ਬੰਦੇ ਦਾ ਵੀ ਕੱਲ ਨੂੰ ਆਪਾਂ ਕੀ।
ਕਿਉਂ, ਗਲਤ ਵਾਲੀ ਕੀ ਗੱਲ ਆ ਵੇ? ਮੇਰੇ ਘਰੇ ਕਿਸੇ ਚੀਜ਼ ਦੀ ਕਮੀ ਹੈਗੀ?
ਨਾ।
ਘੱਟ ਕਮਾਉਂਦਾ ਸੀ ਤੁਹਾਡਾ ਭਾਈ?
ਹਾਂ ਲੈ, ਬਥੇਰਾ ਕਮਾਉਂਦੀ। ਮੈਂ ਤਾਂ ਕਿਹਾ ਸੀ ਲੱਗੀ ਹੋਈ ਆ ਅਗਲੀ, ਕਮਾਉਂਦੀ ਆ ਬਈ, ਹੈ ਤਨਖਾਹ ਪਤਾ ਕਿੰਨੀ ਆ? ਮੈਂ ਤਾਂ
ਕੰਮ ਕਰਕੇ ਖਾਂਦੇ ਹੈਗੇ, ਹਰਾਮ ਦੀ ਕਮਾਈ ਨਹੀਂ ਖਾਂਦੇ ਹੈਗੇ। ਤੁਹਾਡੇ ਵਾਂਗੂ ਬਹਿ ਕੇ ਸੱਥਾਂ 'ਚ ਗੱਲਾਂ ਨਹੀਂ ਕਰਦੇ ਹੈਗੇ। ਖਬਰਦਾਰ ਜੇ ਵੱਧ ਘੱਟ ਬੋਲਿਆ।
ਲੈ ਭਰਜਾਈ, ਤੂੰ ਕਮਾਲ ਕਰਦੀ ਆ।
ਸਰਵਿਸ ਨਾ ਕਰਾ ਲਈ ਮੈਥੋਂ ਤੂੰ ਵੀ। ਲੱਗਦਾ ਮੈਂ ਤੇਰੀ ਵੀ ਪੇਸ਼ੀ ਪਊਗੀ ਹੁਣ।
ਚੰਗਾ, ਮੇਰੇ
ਜਿਆਦੇ ਚੰਬਲ ਨਾ, ਬਕਵਾਸ ਨਾ ਕਰੀਂ।
ਲੈ, ਕਿੱਡੀ ਲੁਤਰੋ ਚੱਲਦੀ ਇਹਦੀ, ਤੇ ਕਰ ਲੋ ਕੁਛ ਦਾ ਭਲਾ। ਚੰਗਾ ਦੱਸਿਆ, ਮੇਰੀ ਗਲ ਪੈ ਗਈ ਦੀ। ਭੈਣ ਮਰਾਵੇ ਕਿਤੇ ਭੋਲੇ ਦੀ ਪੇਸ਼ੀ ਪਵਾਉਂਦੇ ਪਵਾਉਂਦੇ ਆਪਦੀ ਝੁੱਗਾ ਚੌੜ ਕਰਾ ਕੇ ਖੜ ਜੀਏ। ਚੱਲੀਏ ਆਪਾਂ ਤਾਂ ਘਰੇ, ਆਪਾਂ ਕੀ ਲੈਣਾ।